मैं सहारनपुर से आई हूँ और मैं इनकी ही बेटी हूँ। मेरा बचपन यहीं पे बीता और बहुत सारी रौनकें, आसपास के लोग आते हैं, देश विदेश के लोग आते हैं यहाँ पे मत्था टेकने के लिए और बहुत सारी रौनकें लगती है। काफ़ी जगह पे लोग आते हैं, बच्चे आते हैं, बहुत सारे लोग आते हैं, ऐसे कि लोगों की मनोकामना पूरी होती है।
ਅੱਜ ਕਿਆ ਅਰਦਾਸ ਬੇਨਤੀ ਕਿਆ ਕੀ ਹੈ ਆਪਣੇ?
मेरी मेरी जो मैं मानती हूँ, मेरी अरदास पूरी होती ही होती है। मेरी कंजकों में जो भी मैं अपनी इच्छा मांगती हूँ, पूरी मान्यता मांगती हूँ, मेरी पूरी होती ही होती है।
ਕੀ ਅਰਦਾਸ ਬੇਨਤੀ ਕੀਤੀ, ਕਿੰਨੀਆਂ ਕੁ ਰੌਣਕ ਹੈਗੀ ਇੱਥੇ?
ਮੈਂ ਪਠਾਨਕੋਟ ਦਾ ਰਹਿਣ ਵਾਲਾ ਹਾਂ, ਪਠਾਨਕੋਟ ਤੋਂ ਆਇਆ ਮੈਂ ਔਰ ਪਰੀਆਂ ਦਾ ਪਰੀਆਂ ਦਾ ਬਾਗ ਹੈਗਾ ਹੈ। ਪ੍ਰਾਚੀਨ ਮੇਲਾ ਲੱਗਦਾ ਰਿਹਾ ਇੱਥੇ। ਇਹ ਮੇਰੇ ਨਾਨਾ ਜੀ ਦੀ ਪੁਸ਼ਤੈਨੀ ਜਗ੍ਹਾ ਹੈਗੀ ਹੈ, ਸੇਵਾ ਹੈ ਉਹਦੀ।
ਕਿੰਨੀ ਕਿੰਨਾ ਪੁਰਾਣਾ ਮੇਲਾ ਹੈਗਾ ਇੱਥੇ ਲੱਗਦਾ ਹੈ?
ਇਹ ਉੱਨੀ ਸੌ ਸੰਤਾਲੀ ਤੋਂ ਹੀ ਪੁਰਾਣਾ ਹੈਗਾ ਹੈ ਜੀ। ਜਦੋਂ ਦਾ ਜਦੋਂ ਦਾ ਵਾਰ ਸਟਾਰਟ ਹੋਇਆ ਹੈ, ਉਹ ਤੋਂ ਪਹਿਲਾਂ ਦਾ ਮੇਲਾ ਹੈਗਾ ਹੈ। ਔਰ ਇਹਦੀ ਮਾਨਤਾ ਅਰਦਾਸ ਬੇਨਤੀ ਕ- ਕਾਮਯਾਬੀ ਵਾਸਤੇ, ਖੁਸ਼ੀ ਵਾਸਤੇ, ਪਰਿਵਾਰ ਸੁਖ ਸ਼ਾਂਤੀ ਰਹੇ, ਉਹਦੇ ਵਾਸਤੇ ਬੇਨਤੀ ਹੁੰਦੀ ਹੈ ਇੱਥੇ ਆ ਕੇ।
ਕੀ ਅਰਦਾਸ ਬੇਨਤੀ ਕੀ ਹੁੰਦੀ ਹੈ?
ਜਿਹੜੇ ਲੋਕਾਂ ਨੂੰ ਅ, ਕੁਝ ਪ੍ਰੋਬਲਮ ਚੱਲਦੀਆਂ, ਹੈਲਥ ਵਾਈਜ਼ ਕਹਿ ਲਓ, ਕੁਝ ਵੀ ਹੁੰਦੇ, ਉਹ ਸਾਰੀ ਮੰਨਤਾਂ ਪੂਰੀਆਂ ਹੁੰਦੀਆਂ ਆ। ਕੁਝ ਬੱਚੇ ਮੰਗਣ ਆਉਂਦੇ ਆ, ਕੁਝ ਆਪਣੇ ਘਰ ਦੀਆਂ ਖੁਸ਼ੀਆਂ ਮੰਗਦੇ ਆ, ਕੁਝ ਜਿਹੜੀ ਜ਼ਿੰਦਗੀ 'ਚ ਆਮ ਪ੍ਰੋਬਲਮ ਚੱਲੇ ਕਰਦੀਆਂ ਆ, ਉਹਦੇ ਤੋਂ ਨਿਜਾਤ ਪਾਉਣਾ ਚਾਹੁੰਦੇ ਆ, ਉਹਦੇ ਵਾਸਤੇ ਵੀ ਬੇਨਤੀ ਕੀਤੀ ਜਾਂਦੀ ਹੈ, ਕਿਉਂਕਿ ਪਰੀਆਂ ਪਰੀਆਂ ਸਰੂਪ 'ਚ ਮਾਤਾ ਮਾਤਾ ਰਾਣੀ ਦੇ ਕਈ ਰੂਪ ਵਾਸ ਕਰਦੇ ਆ ਇੱਥੇ। ਲੇਕਿਨ ਅ, ਜਿਹੜੇ ਵਰਲਡ ਵਾਰ ਹੋਏ ਸੀਗੇ ਹਨਾ, ਜਦੋਂ ਪਾਕਿਸਤਾਨ ਲੜਾਈ ਹੋਈ ਸੀਗੀ, ਇੱਥੇ ਉਹ ਮਾਨਤਾ ਸਟਾਰਟ ਰਹੀ ਹੈ ਕਿ ਇਸ ਏਰੀਆ ਦੇ ਵਿੱਚ ਕਦੀ ਬੰਬ ਡਿੱਗਿਆ ਜ਼ਰੂਰ ਹੈ, ਫਟਿਆ ਨਹੀਂ ਹੈਗਾ। ਆਰਮੀ ਇੱਥੇ ਪ੍ਰੋਟੈਕਟ ਰਹੀ ਹੈ। ਪਰ ਆਰਮੀ ਦੇ ਕਈ ਆਫੀਸਰ ਕਾਫੀ ਟਾਈਮ ਜਦੋਂ ਅਸੀਂ ਛੋਟੇ ਸੀਗੇ, ਉਦੋਂ ਇਹ ਕਹਿੰਦੇ ਸੀਗੇ ਕਿ ਇੱਥੇ ਜੋਤ ਲੱਭਦੀ ਰਹੀ ਹੈ ਔਰ ਉਹ ਜੋਤ ਪੂਰੇ ਬਾਗ 'ਚ ਘੁੰਮਦੀ ਰਹੀ ਹੈ। ਇਸ ਕਰਕੇ ਲੋਕੀ ਦੂਰ ਦੂਰ ਤੋਂ ਆਉਂਦੇ ਆ। ਇਸ ਪਿੰਡ ਤੋਂ ਜਿਹੜੇ ਲੋਕੀ ਅਬਰੋਡ ਚੱਲ ਗਏ ਦੇ ਆ, ਉਹ ਵੀ ਅਬਰੋਡ ਤੋਂ ਵਾਪਸ ਆਉਂਦੇ ਹੈਗੇ ਆ ਇਹ ਅੱਜ ਦੇ ਦਿਨ, ਚਾਹੇ ਕੁਝ ਵੀ ਹੋ ਜਾਏ, ਔਰ ਇੱਥੇ ਆ ਕੇ ਉਸ ਮੇਲੇ 'ਚ ਸੇਵਾ ਕਰਦੇ ਆ ਤਾਂ ਕਿ ਮੇਲਾ ਠੀਕ ਠਾਕ ਨਿਬੜੇ।
ਕਿੰਨੀਆਂ ਕੁ ਰੌਣਕਾਂ ਲੱਗੀਆਂ ਅੱਜ?
ਰੌਣਕਾਂ ਬਹੁਤ ਹੈਗੀ, ਤੁਹਾਡੇ ਸਾਹਮਣੇ ਹੀ ਹੈਗੀਆਂ ਆ। ਚਾਰ ਦਿਨ ਹੋ ਗਏ ਰੌਣਕ ਚੱਲੇ ਦੀਆਂ। ਮੇਲੇ ਦਾ ਵਿਸ਼ੇਸ਼ ਦਿਨ ਅੱਜ ਹੈਗਾ ਆ, ਲੇਕਿਨ ਲੋਕੀ ਸਟਾਰਟਿੰਗ ਤੋਂ ਹੀ ਸ਼ੁਰੂ ਹੋ ਜਾਂਦੇ ਆ ਸ਼ਨੀਵਾਰ, ਇਤਵਾਰ, ਤਾਂ ਕਿ ਜਲਦੀ ਤੋਂ ਜਲਦੀ ਮੱਥਾ ਟੇਕਿਆ ਜਾਏ, ਆਪਣੀ ਅਰਦਾਸ ਬੇਨਤੀ ਬੈਠ ਕੇ ਕੀਤੀ ਜਾਏ।
ਦੇਵੀਆਂ ਦਾ ਮੇਲਾ ਜੀ, ਦੋਦਮਾ ਵਾਲੀ ਦੇਵੀਆਂ ਦਾ ਮੇਲਾ, ਪਰੀਆਂ ਦਾ ਮੇਲਾ ਜੀ।
ਕਿੰਨਾ ਕੁ ਪੁਰਾਣਾ ਮੇਲਾ ਹੈਗਾ ਤੇ ਕਿੰਨੀ ਕੁ ਸੰਗਤ ਆਉਂਦੀ ਇੱਥੇ ਜੀ?
ਇਹ ਕਾਫੀ ਪੁਰਾਣਾ ਜੀ, ਦੂਰ ਦੂਰ ਤੋਂ ਸੰਗਤ ਆਉਂਦੀ ਹੈ, ਬੜੀ ਦੁਨੀਆ ਮੰਨਦੀ ਹੈ, ਸਾਰਿਆਂ ਦੀ ਮਨੋਕਾਮਨਾ ਪੂਰੀ ਹੁੰਦੀ ਹੈ ਇੱਥੇ। ਦੇਵੀਆਂ ਸਾਰਿਆਂ ਦੀ ਸੁਣਦੀ ਹੈ ਜੀ, ਕਿਸੇ ਨੂੰ ਅੱਜ ਤੱਕ ਖਾਲੀ ਹੱਥ ਨਹੀਂ ਜਾਣ ਦਿੱਤਾ ਨੇ, ਭਰੇ ਭੰਡਾਰੇ ਹੀ ਰੱਖੇ ਆ।
ਕਿੰਨੀ ਕੁ ਰੌਣਕ ਹੈਗੀ ਅੱਜ ਇੱਥੇ ਮੇਲੇ ਦੇ ਵਿੱਚ, ਤੀਆਂ ਦੇ ਮੇਲੇ ਦੇ ਵਿੱਚ?
ਰੌਣਕ ਭਾਜੀ, ਮੇਲੇ 'ਚ ਪੈਰ ਰੱਖਣ ਨੂੰ ਜਗ੍ਹਾ ਨਹੀਂ ਹੈਗਾ, ਇੰਨੀ ਕੁ ਰੌਣਕ ਹੈਗੀ ਹੈ।
ਇਹ ਮੇਲਾ ਦੇਵੀਆਂ ਦਾ ਮੇਲਾ, ਪਰੀਆਂ ਦਾ। ਇਹ ਹਰ ਸਾਲ ਬੜੀ ਧੂਮਧਾਮ ਨਾਲ ਮਨਾਇਆ ਜਾਂਦਾ ਹੈ ਕਾਫੀ ਚਿਰ ਤੋਂ, ਠੀਕ ਹੈ ਨਾ? ਪਾਕਿਸਤਾਨ ਤੋਂ ਬਣਨ ਤੋਂ ਪਹਿਲੇ ਵੀ ਮੇਲਾ ਲੱਗਦਾ ਸੀ ਇਹ। ਅਤੇ ਹਰ ਇੱਕ ਦੀ ਮਨੋਕਾਮਨਾ ਪੂਰੀ ਹੁੰਦੀ ਹੈ। ਜੋ ਦੁਖੀਆ ਦੁੱਖ ਲੈ ਕੇ ਆਉਂਦਾ, ਉਹਦਾ ਦੁੱਖ ਕਸ਼ਟ ਦੂਰ ਕਰਦੇ ਨੇ। ਜੋ ਆਪਣੀਆਂ ਮਨੋਕਾਮਨਾ ਪੂਰੀਆਂ ਕਰਨ ਵਾਸਤੇ ਸੁੱਖਣ ਕਰਦੇ, ਸੁੱਖਦੇ ਨੇ, ਉਹਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਨੇ। ਇਹ ਬਾਬਾ ਸ਼ਾਮਦਾਰ ਹੈ। ਇਹ ਬਾਗ ਦੀਆਂ ਕੰਜਕਾਂ ਨੇ ਪਰੀਆਂ, ਇਹ ਬੜੀਆਂ ਪੁਰਾਣੀਆਂ ਨੇ। ਪੂਰਾ ਇਲਾਕਾ ਲਾਗਾ ਸਾਗਾ, ਜੰਮੂ ਕਸ਼ਮੀਰ ਦੇ, ਹਿਮਾਚਲ ਦੇ ਸਭ ਲੋਕੀ ਆਉਂਦੇ ਨੇ ਅਤੇ ਸਭ ਮੰਨਦੇ ਨੇ।
ਕਿੰਨੀ ਕੁ ਦੂਰ ਸੰਗਤਾਂ ਆਉਂਦੀਆਂ ਤੇ ਮੇਲਾ ਕਦੋਂ ਲੱਗਦਾ ਹੈ?
ਹਾਂ। ਇਹ ਬਾਗ ਦਾ ਮੇਲਾ ਜੇਠ ਮਹੀਨੇ ਦੇ ਤੀਸਰੇ ਮੰਗਲਵਾਰ ਲੱਗਦਾ ਹੈ। ਕਈ ਵਾਰੀ ਤੀਹ ਤਰੀਕ ਆ ਜਾਂਦੀ ਹੈ, ਕਈ ਵਾਰ ਉਨੱਤੀ ਆ ਜਾਂਦੀ ਹੈ, ਕਈ ਅਠਾਈ ਆ ਜਾਂਦੀ ਹੈ। ਲਾਸਟ ਮਹੀਨੇ 'ਚ ਆਉਂਦਾ ਹੈ ਮੰਗਲਵਾਰ।
ਕਿੰਨੀਆਂ ਕੁ ਰੌਣਕਾਂ ਹੈਗੀਆਂ ਮੇਲੇ?
ਹਾਂਜੀ।
ਕਿੰਨੀਆਂ ਕੁ ਰੌਣਕਾਂ ਹੈਗੀਆਂ?
ਰੌਣਕ ਬੜੀ ਹੈ ਕੰਜਕਾਂ ਦੀ ਮਿਹਰ ਨਾਲ। ਇਵੇਂ ਲੰਗਰ ਭੰਡਾਰੇ ਚਲੇ ਕਰਦੇ ਨੇ ਦੂਰ ਤੱਕ, ਉਧਰ ਬਾਹਮਣੀ ਮੋੜ ਤੋਂ, ਇੱਧਰ ਦੀਨਾਨਗਰ ਮੋੜ ਤੋਂ, ਰਾਮਪੁਰ ਮੋੜ ਤੋਂ, ਇਹ ਚੱਕ ਦੋਦਵਾ ਮੋੜ ਜਿਹੜਾ, ਸਾਰੇ ਪਾਸੇ ਸੰਗਤ ਦੀ ਸੇਵਾ ਵਾਸਤੇ ਲੰਗਰ ਭੰਡਾਰੇ ਛਬੀਲਾਂ ਲਾਈ ਦੀਆਂ ਨੇ।
ਸੰਗਤਾਂ ਨੂੰ ਸੰਦੇਸ਼ ਦੇਣਾ ਚਾਹੁੰਦੇ ਹੋ?
ਹਾਂ, ਸੰਗਤ ਦੀ ਮਨੋਕਾਮਨਾ ਪੂਰੀ ਹੁੰਦੀ ਹੈ। ਜੋ ਸੰਗਤ ਮੰਗਦੀ ਹੈ ਉਹਦੇ ਕੋਲੋਂ, ਉਹਦੀ ਬੇਨਤੀ ਕਰਦੇ ਨੇ, ਉਹਦੀ ਸਾਲ ਦੇ ਵਿੱਚ ਹੀ ਮਨੋਕਾਮਨਾ ਪੂਰੀਆਂ ਕਰਦੇ ਨੇ। ਬੱਚੇ, ਪਿੰਡ ਸਭ ਸ਼ਰਧਾ ਨਾਲ ਮੰਨਦੇ ਨੇ ਤੇ ਬੜੀ ਸ਼ਰਧਾ ਨਾਲ ਸੇਵਾ ਕਰਦੇ ਨੇ।
ਕਿੰਨਾ ਪੁਰਾਣਾ ਮੇਲਾ ਹੈਗਾ?
ਇਹ ਬਹੁਤ ਦੇਰ ਹੋ ਗਈ ਲੱਗੇ ਤੇ ਮੇਲਾ ਜੀ, ਡੇਢ ਸੌ ਸਾਲ ਪੁਰਾਣਾ ਮੇਲਾ ਹੈ।
ਕਿੰਨੀਆਂ ਰੌਣਕਾਂ ਲੱਗੀਆਂ ਤੇ ਕੀ ਕਹਿਣਾ ਚਾਹੁੰਦੇ ਹੋ?
ਬਹੁਤ ਰੌਣਕਾਂ ਲੱਗੇ, ਜਿੰਨੀਆਂ ਸੁੱਖਣਾ ਕੀਤੀਆਂ ਹੁੰਦੀਆਂ ਪੂਰੀ ਸੁੱਖਣਾ ਹੁੰਦੀ ਜਾਂਦੀ ਦਾ।
ਕੀ ਇਤਿਹਾਸ ਕੀ ਕਿਸ ਚੀਜ਼ ਦਾ ਮੇਲਾ, ਕਿਸ ਚੀਜ਼ ਦਾ ਹੈਗਾ ਇੱਥੇ?
ਤਿਉਹਾਰ ਕੰਜਕਾਂ ਦਾ ਮੇਲਾ, ਕੰਜਕਾਂ ਦਾ, ਪਰੀਆਂ ਦਾ, ਸਭ ਪਰੀਆਂ ਬੋਲਤੇ ਹੈ।
ਗੁਲਸ਼ਨ ਕੁਮਾਰ ਸੈਣੀ, ਪਿੰਡ ਦੋਦਵਾ। ਔਰ ਇਸ ਮੇਲੇ ਦਾ ਮਤਲਬ ਇਹ ਹੈ ਕਿ ਇਹ ਦੇਵੀਆਂ ਦਾ ਬੜਾ ਇਤਿਹਾਸਿਕ ਮੰਦਿਰ ਹੈ। ਇੱਥੇ ਬਹੁਤ ਦੂਰ ਦੂਰ ਤੋਂ ਦੁਨੀਆ ਆਉਂਦੀ ਹੈ ਔਰ ਜੋ ਉਹਨਾਂ ਦੀ ਮਨੋਕਾਮਨਾ ਆਪਣੇ ਮਨ ਚ ਮੰਨ ਕੇ ਆਉਂਦੀ ਹੈ, ਉਹ ਉਹਨਾਂ ਦੀ ਮਨੋਕਾਮਨਾ ਪੂਰੀ ਹੁੰਦੀ ਹੈ।
ਪੁਰਾਣਾ ਮੇਲਾ ਹੈਗਾ ਜੀ ਇਹ?
ਇਹ ਜੀ ਹਿੰਦੁਸਤਾਨ ਪਾਕਿਸਤਾਨ ਬਣਨ ਤੋਂ ਪਹਿਲੇ ਦਾ ਹੈਗਾ ਜੀ।
ਕਿੰਨੀਆਂ ਕੁ ਰੌਣਕਾਂ ਹੈ?
ਰੌਣਕਾਂ ਤੇ ਮਤਲਬ ਹੈ ਕਿ ਇੱਥੇ ਤੇ ਇਤਵਾਰ ਤੋਂ ਹੀ ਮੇਲਾ ਸ਼ੁਰੂ ਹੋ ਜਾਂਦਾ ਜੀ। ਦੋ ਦਿਨ ਪਹਿਲੇ ਹੀ, ਮੰਗਲਵਾਰ ਦਾ ਮੇਲਾ, ਲੇਕਿਨ ਦੋ ਦਿਨ ਪਹਿਲੇ ਹੀ ਮੇਲਾ ਸ਼ੁਰੂ ਹੋ ਜਾਂਦਾ ਹੈ। ਔਰ ਪਬਲਿਕ, ਮੈਨੂੰ ਉਮੀਦ ਮੈਂ ਕਰਦਾ ਕਿ ਸੱਤਰ ਅੱਸੀ ਹਜ਼ਾਰ ਆਦਮੀ ਆਉਂਦਾ ਹੋਏਗਾ। ਕਾਫੀ ਪਬਲਿਕ ਆਉਂਦੀ ਹੈ ਆਉਂਦੇ ਨੇ ਔਰ ਜੋ ਆਪਣੀ ਮਨੋਕਾਮਨਾ ਜਿਨ੍ਹਾਂ ਦੀ ਪੂਰੀ ਹੁੰਦੀ ਹੈ, ਉਹ ਆਪਣੀ ਸ਼ਰਧਾ ਨਾਲ ਇੱਥੇ ਆ ਕੇ ਕੋਈ ਲੰਗਰ ਕਰ ਰਿਹਾ ਹੈ, ਕੋਈ ਫਰੂਟ ਵਰਤਾ ਰਿਹਾ ਹੈ। ਤੇ ਬਾਕੀ ਇਹ ਜੀ ਸੇਵਾ 'ਚ ਲੱਗੇ ਹੋਏ ਆ। ਇੱਕ ਅਸੀਂ ਆਪਣੇ ਇਸ ਏਰੀਏ ਨੂੰ ਜਿਹੜੀ ਪਿਛਲੇ ਤਿੰਨ ਚਾਰ ਸਾਲ ਤੋਂ ਸੇਵਾ ਦਿੱਤੀ ਹੋਈ ਹੈ ਕਿ ਸਾਡੀ ਸਰਵਾਈਕਲ ਦਾ ਧਾਗਾ ਲੋਕੀ ਵੇਚਦੇ ਨੇ, ਅਸੀਂ ਫ੍ਰੀ ਸੇਵਾ ਦਿੱਤੀ ਹੋਈ ਹੈ। ਸਿਰਫ ਮੰਦਿਰ ਦੇ ਉੱਤੇ, ਮਤਲਬ ਹੈ ਕਿ ਇਨ ਦੇਵੀਆਂ ਦੇ ਨਾਂ ਦੇ ਉੱਤੇ ਹੀ ਸੇਵਾ ਕਰ ਰਹੇ ਹਾਂ।
ਤੇ ਕੋਈ ਦਿਨ ਹੁੰਦਾ ਵੀ ਜਿਹੜੇ ਦਿਨਾਂ
ਕੋਈ ਦਿਨ ਨਹੀਂ ਜੀ, ਕੋਈ ਵਾਰ ਨਹੀਂ। ਵੈਸੇ ਮੈਂ ਦਿੱਲੀ ਤੋਂ ਆਨਾ ਐਵਰੀ ਮੰਥ, ਮਹੀਨੇ ਦੇ ਲਾਸਟ ਮੰਗਲਵਾਰ, ਜੋ ਕਿ ਇੱਥੇ ਭੰਡਾਰਾ ਵੀ ਹੁੰਦਾ ਕਰਦਾ ਔਰ ਸਤਸੰਗ ਵੀ ਹੁੰਦਾ ਇੱਥੇ, ਔਰ ਪਬਲਿਕ ਬੜੀ ਖੁਸ਼ ਹੁੰਦੀ ਹੈ ਜਿਨ੍ਹਾਂ ਲੋਕਾਂ ਨੂੰ ਇੱਥੇ ਫ੍ਰੀ ਸੇਵਾ ਮਿਲਦੀ ਹੈ, ਔਰ ਲੋਕੀ ਜ਼ਿਆਦਾ ਤੋਂ ਜ਼ਿਆਦਾ ਇਸ ਚੀਜ਼ ਦਾ ਲਾਭ ਉਠਾ ਰਹੇ ਨੇ।